ਸਤਿ ਸ਼੍ਰੀ ਅਕਾਲ ਦੋਸਤੋ, ਠੱਗ ਟਰੈਵਲ ਏਜੰਟਾਂ ਦੀ ਕਹਾਣੀਆਂ ਅਸੀਂ ਹਰ ਰੋਜ਼ ਸੁਣਦੇ ਹਾਂ, ਨਿੱਤ ਸੁਣਦੇ ਹਾਂ। ਚੰਗੇ ਆਲੀਸ਼ਾਨ ਉਹਨਾਂ ਦੇ ਅਸੀਂ ਅ, ਦਫ਼ਤਰ ਦੇਖਦੇ ਹਾਂ, ਪਰ ਗੱਲ ਇਹ ਹੈ ਵੀ ਹਜੇ ਵੀ ਅਸੀਂ ਲੁੱਟੇ ਜਾ ਰਹੇ ਹਾਂ। ਚੰਡੀਗੜ੍ਹ ਪੁਲਿਸ ਨੇ ਬਹੁਤ ਵਧੀਆ ਕੰਮ ਕਰਿਆ। ਚੰਡੀਗੜ੍ਹ ਪੁਲਿਸ ਦੇ ਇਸ ਕੰਮ ਲਈ ਸ਼ਾਬਾਸ਼ੀ ਦੇਣੀ ਬਣਦੀ ਆ। ਜਿਹੜਾ ਟਰੈਵਲ ਏਜੰਟ ਇਸ ਵਾਰੀ ਚੱਕਿਆ ਨਾ ਉਹਨਾਂ ਨੇ ਤੇ ਜਾਣਕਾਰੀ ਸਾਂਝੀ ਕਰੀ ਆ, ਤੁਸੀਂ ਹੈਰਾਨ ਮੰਨ ਜਾਓਗੇ ਕਿ ਬੜਾ ਸਿਸਟਮੈਟਿਕਲੀ ਠੱਗੀ ਤੋਰੀ ਹੋਈ ਸੀ ਤੇ ਉਹਦੇ ਵਿੱਚ ਆਮ ਲੋਕਾਂ ਨੂੰ ਕਈ ਵਾਰ ਭਰੋਸਾ ਵੀ ਹੋ ਜਾਂਦਾ ਸੀ ਵੀ ਵੀਜ਼ਾ ਲੱਗਣ ਵਾਲਾ। ਖੈਰ ਵੈਸੇ ਤਾਂ ਵੀਜ਼ਾ ਲੱਗ ਗਿਆ ਤਾਂ ਚੰਗੀ ਗੱਲ ਸੀਗੀ, ਅ, ਖੈਰ ਆਪਾਂ ਨੂੰ ਖੁਸ਼ੀ ਹੈ ਤਾਂ ਕੋਈ ਨਹੀਂ ਉਹਨਾਂ ਦਾ ਵੀਜ਼ਾ ਨਹੀਂ ਲੱਗਿਆ, ਪਰ ਖੁ ਖੁਸ਼ੀ ਇਸ ਗੱਲ ਦੀ ਜ਼ਰੂਰ ਹੈ ਵੀ ਪੁਲਿਸ ਨੇ ਆਖਰਕਾਰ ਟਰੈਕ ਕਰ ਹੀ ਲਏ। ਸੈਕਟਰ ਤਿੰਨ ਦਾ ਪੁਲਿਸ ਥਾਣਾ ਆਖਰ ਕਾਰਵਾਈ ਕਰਦਾ ਇਹਦੇ ਤੇ, ਪੁਲਿਸ ਟੀਮਾਂ ਜਾਂਦੀਆਂ ਨੇਗੀਆਂ ਉੱਥੇ ਤੇ ਅੱਗੇ ਉਹ ਸ਼ਖਸ ਫੜਿਆ ਜਾਂਦਾ ਹੈ, ਉਹਦੇ ਕੋਲੋਂ ਪਾਸਪੋਰਟ, ਲੈਪਟਾਪ ਮਿਲਦੇ ਨੇ। ਛੇ ਜਗ੍ਹਾ ਤੇ ਪਤੰਦਰ ਨੇ ਆਫਿਸ ਖੋਲ੍ਹੇ ਹੋਏ ਸੀਗੇ, ਛੇ ਜਗ੍ਹਾ ਤੇ, ਜਾਂ ਲਾ ਲਓ ਵੀ ਛੇ ਜਗ੍ਹਾ ਤੇ। ਇਸ ਹਿਸਾਬ ਦੇ ਨਾਲ ਮੈਂ ਕਹਿ ਰਿਹਾ ਵੀ ਕਿਤੇ ਠੱਗੀ ਮਾਰੀ ਭੱਜ ਲਏ ਦੂਜੇ ਥਾਵੇਂ, ਦੂਜੇ ਥਾਵੇਂ ਠੱਗੀ ਮਾਰੀ ਤੀਜੇ ਥਾਵੇਂ। ਬਕਾਇਦਾ ਤੌਰ ਤੇ ਇੱਕ ਲੈਬੋਰਟਰੀ ਵੀ ਖੋਲ੍ਹ ਰੱਖੀ ਸੀ, ਕਿਉਂਕਿ ਤੁਸੀਂ ਆਮ ਸੁਣਿਆ ਹੋਣਾ ਵੀ ਮੈਡੀਕਲ ਹੁੰਦਾ ਜੀ, ਵੀਜ਼ੇ ਤੋਂ ਪਹਿਲਾਂ ਮੈਡੀਕਲ ਹੁੰਦਾ ਹਰੇ ਕਿਸੇ ਦਾ, ਤੇ ਲੋਕਾਂ ਨੂੰ ਉੱਲੂ ਬਣਾਉਣ ਵਾਸਤੇ ਛੇ ਹਜ਼ਾਰ ਪੈਂਹਠ ਸੌ ਰੁਪਇਆ ਉੱਥੇ ਵੀ ਠੱਗ ਲੈਂਦਾ ਸੀ, ਲੱਖਾਂ ਰੁਪਈਆ ਜ਼ਿਆਦਾ ਲੈ ਲਿਆ ਜਿਹੜਾ ਲੈ ਲਿਆ। ਇਹ ਜਾਣਕਾਰੀ ਮੈਂ ਪੁਲਿਸ ਦੀ ਦਿੱਤੀ ਸਾਂਝੀ ਕਰ ਰਿਹਾ, ਇਹਦੇ ਕੋਲ ਇਹਦੇ 'ਚ ਆਪਦੇ ਕੋਲੋਂ ਇੱਕ ਵੀ ਗੱਲ ਨਹੀਂ। ਜਿਹੜਾ ਰੋਸ਼ ਇਹ ਪੜ੍ਹ ਕੇ ਆਉਂਦਾ ਉਹ ਉਹਨਾਂ ਲੋਕਾਂ ਲਈ ਸਹਾਨੁਭੂਤੀ ਆ ਜਿਹੜੇ ਠੱਗੇ ਗਏ, ਇਹ ਸਿਰਫ ਉਨਾ ਹੀ ਮੇਰੇ ਵੱਲੋਂ ਆ। ਹੁਣ ਇਹਦੇ 'ਚ ਜੇ ਮੈਂ ਤੁਹਾਨੂੰ ਦੱਸਾਂ, ਪੁਲਿਸ ਨੇ ਤਾਂ ਖੈਰ ਇਹਨਾਂ ਦੇ ਘਰਾਂ ਦੇ ਵੇਰਵੇ ਵੀ ਸਾਂਝੇ ਕਰੇ ਨੇ, ਖੈਰ ਮੈਂ ਉਹ ਤਾਂ ਨਹੀਂ ਕਰੂੰਗਾ ਕਿਉਂਕਿ ਕਿਤੇ ਨਾ ਕਿਤੇ ਚਲੋ ਖੈਰ ਉਹਨਾਂ ਦੇ ਘਰਾਂ ਦੇ ਨਾਲ ਆਪਣਾ ਤਾਂ ਕੋਈ ਉਹ ਨਹੀਂ, ਪੁਲਿਸ ਨੇ ਤਾਂ ਖੈਰ ਉਹ ਵੀ ਸਾਂਝੇ ਕਰੇ ਨੇਗੇ। ਇਹਦੇ 'ਚ ਪੁਲਿਸ ਨੇ ਇੱਕ ਬੰਦਾ ਫੜਿਆ, ਉਹਦਾ ਨਾਂ ਹੈ ਜੈਕਰਨ ਜੋਸ਼ੀ, ਸਨ ਆਫ ਛੱਡੋ ਪਰੇ ਆਪਾਂ ਕਾਹਨੂੰ ਉਹ ਕਰਨਾ, ਖਰੜ ਕੰਨੀ ਦਾ ਰਹਿਣ ਵਾਲਾ। ਉਹਦੇ ਨਾਲ ਦੋ ਬੰਦੇ ਹੋਰ ਫੜੇ ਨੇ, ਉਹ ਹੈਗੇ ਨੇ ਅਰਸ਼ਦ ਖਾਨ ਤੇ ਮਹੀਪਾਲ ਸਿੰਘ। ਇਹ ਦੋਨੇ ਬੰਦੇ ਵੀ ਇਹਦੇ ਨਾਲ ਸੀਗੇ, ਇਹ ਦੋਵੇਂ ਬੰਦੇ ਵੀ ਫੜੇ ਗਏ ਨੇ। ਇਹਨਾਂ ਦਾ ਰੋਲ ਬਾਖੂਬੀ ਤੁਸੀਂ ਦੇਖੋਗੇ ਵੀ ਕਮਾਲ ਕਰ ਰੱਖੀ ਸੀ ਬਿਲਕੁਲ। ਹੁਣ ਇਹ ਠੱਗੀ ਦਾ ਤੰਤਰ ਇਮੀਗ੍ਰੇਸ਼ਨ ਕੰਪਨੀਆਂ ਦਾ ਚੱਲਦਾ। ਛੇ ਕੰਪਨੀਆਂ ਕਿਹੜੀਆਂ ਸੀ ਤੁਹਾਨੂੰ ਉਹ ਵੀ ਦੱਸਦਾ ਪਹਿਲਾਂ। ਇਹ ਫੜਿਆ ਗਿਆ M S golden overseas, sector ਨੌ ਨੌ ਡੀ ਦਾ ਇਹਦਾ ਦਿੱਤਾ ਹੋਇਆ ਪੁਲਿਸ ਨੇ ਵੀ ਉੱਥੋਂ ਫੜਿਆ। ਹੁਣ ਬਾਕੀ ਕੰਪਨੀਆਂ ਵੀ ਸੁਣ ਲਿਓ, ਜਿਹੜੇ ਲੋਕ ਇਸ ਚੀਜ਼ ਦੇ ਇਮੀਗ੍ਰੇਸ਼ਨ ਕਰਕੇ ਚੰਡੀਗੜ੍ਹ ਆਉਂਦੇ ਨੇਗੇ ਤਾਂ ਉਹਨਾਂ ਨੂੰ ਵੀ ਦੱਸ ਦਿਓ ਵੀ ਆਹ ਕੰਪਨੀਆਂ ਜੇ ਕਿਤੇ ਹੁਣੇ ਵੀ ਕੋਈ ਚਲਾਈ ਜਾਂਦਾ ਹੋਇਆ ਤਾਂ ਤੁਸੀਂ ਭਾਈ ਧਿਆਨ ਕਰ ਲਿਓ। M S smart visa point sector ਅੱਠ ਸੀ 'ਚ, M S Canadian West consultancy sector ਅੱਠ ਸੀ 'ਚ, ਸੈਕਟਰ ਨੌ ਵਾਲੀ ਤੁਹਾਨੂੰ ਮੈਂ ਦੱਸਤੀ golden overseas, M S golden overseas, M S golden overseas sector ਬਾਈ ਸੀ ਦੇ ਵਿੱਚ ਵੀ ਖੋਲ੍ਹ ਰੱਖੀ ਸੀ, M S Guru tour and travel sector ਵੀਹ ਬੀ 'ਚ ਵੀ ਖੋਲ੍ਹ ਰੱਖੀ ਸੀ, M S world international tour and travel sector ਚੁਤਾਲੀ 'ਚ ਵੀ ਖੋਲ੍ਹੀ ਹੋਈ ਸੀ। ਤੇ ਇਹ ਬੰਦੇ ਕੋਲ ਨੂੰ ਜਦੋਂ ਫੜਿਆ ਤਾਂ ਪੁਲਿਸ ਨੇ ਜਿਹੜਾ ਦੱਸਿਆ ਉਹਦੇ ਵਿੱਚ ਸਾਫ਼ ਤੌਰ 'ਤੇ ਨਾਲ ਮੈਂ ਤੁਹਾਨੂੰ ਦਿਖਾ ਰਿਹਾ ਜਿਹੜੀ ਪੁਲਿਸ ਨੇ ਜਾਣਕਾਰੀ ਸਾਂਝੀ ਕਰੀ ਆ। ਇਹਦੇ ਵਿੱਚ ਜੇ ਗੱਲ ਕਰੀਏ ਤਾਂ ਨਰਿੰਦਰ ਪਟਿਆਲ ਐਸ ਐਚ ਓ ਨੇਗੇ, ਜਿਨ੍ਹਾਂ ਦੇ ਵੱਲੋਂ ਅੱਗੇ ਕਾਰਵਾਈ ਦੇ ਇਹਦੀ ਕੀਤੀ ਗਈ ਤੇ ਪਰਚੇ ਦਰਜ ਕਰੇ ਨੇ ਜਿਹੜੇ, ਉਹ 'ਚ ਅਠੱਤਰ number F I R register ਹੋਈ ਆ ਸੋਲਾਂ ਸੱਤ ਦੋ ਹਜ਼ਾਰ ਚੌਵੀ ਨੂੰ ਅੰਡਰ ਸੈਕਸ਼ਨ ਚਾਰ ਸੌ ਨੌ, ਚਾਰ ਸੌ ਵੀਹ, ਚਾਰ ਸੌ ਸਤਾਹਠ, ਚਾਰ ਸੌ ਅਠਾਹਠ, ਚਾਰ ਸੌ ਇਕਹੱਤਰ, ਇੱਕ ਸੌ ਵੀਹ B I P C police station ਸੈਕਟਰ ਤਿੰਨ ਚੰਡੀਗੜ੍ਹ। ਜੈਕਰਨ ਜੋਸ਼ੀ ਦੇ ਨਾਲ ਸੀਗੇ ਅਰਸ਼ਦ ਖਾਨ ਤੇ ਮਹੀਪਾਲ ਸਿੰਘ, ਜਿਵੇਂ ਮੈਂ ਤੁਹਾਨੂੰ ਦੱਸਿਆ। ਹੁਣ ਬਰੀਫ ਫੈਕਟਸ ਤੁਸੀਂ ਸੁਣ ਲਓ। ਪੁਲਿਸ ਲਿਖਦੀ ਹੈ ਕਿ ਆਸ਼ੀਸ਼ ਸ਼ਰਮਾ ਨੇ ਕੋਈ, ਜਿਨ੍ਹਾਂ ਨੇ ਆਖਰ ਦੱਸਿਆ ਵੀ ਉਹਨਾਂ ਦੇ ਨਾਲ ਸੱਤ ਬੰਦੇ ਹੋਰ ਨੇ ਉਹਨਾਂ ਸਮੇਤ, ਜਿਨ੍ਹਾਂ ਨੇ ਦੱਸਿਆ ਵੀ ਉਹਨਾਂ ਨੇ ਵੀਜ਼ਾ ਅਪਲਾਈ ਕਰਿਆ ਸੀਗਾ ਜੈਕਰਨ ਜੋਸ਼ੀ M S golden Overseas sector ਨੌਂ ਦੇ ਵਿੱਚ ਚੰਡੀਗੜ੍ਹ ਦੇ ਵਿੱਚ, ਤੇ ਪੇ ਕੀਤੇ ਅੱਠ ਲੱਖ ਰੁਪਈਆ। ਅੱਠ ਲੱਖ ਪੇ ਕਰਨ ਤੋਂ ਬਾਅਦ ਕਹਿੰਦੇ ਵੀਜ਼ਾ ਆਇਆ ਨਹੀਂ, ਪੈਸੇ ਵਾਪਸ ਨਹੀਂ ਕਰੇ। ਡਿਊਰਿੰਗ ਦਾ ਇਨਵੈਸਟੀਗੇਸ਼ਨ ਕਹਿੰਦੇ ਇਹ ਵੀ ਸਾਹਮਣੇ ਆਇਆ ਕਿ ਇਹਨਾਂ ਦੇ ਵੱਲੋਂ ਐਡਵਰਟਾਈਜ਼ਮੈਂਟ ਹੈ ਜਿਹੜੀ ਸੋਸ਼ਲ ਮੀਡੀਆ ਤੇ ਦਿੱਤੀ ਗਈ, ਆਮ ਤੌਰ ਤੇ ਲੋਕ ਸੋਸ਼ਲ ਮੀਡੀਆ ਤੇ ਦੇਖੀ ਜਾਂਦੇ ਨੇਗੇ। ਤੇ ਨਾਲ ਹੀ ਜੇ ਗੱਲ ਕੀਤੀ ਜਾਵੇ ਤਾਂ ਹੋਰ ਜਿਹੜੇ ਸਟੇਟਾਂ ਦੀ ਉੱਥੋਂ ਦੇ ਵੀ ਲੋਕ ਕਹਿੰਦੇ ਨਿਸ਼ਾਨੇ ਤੇ ਰਹਿੰਦੇ ਸੀਗੇ, ਕਿਉਂਕਿ ਇਹ ਐਡਵਰਟਾਈਜ਼ਮੈਂਟ ਸੋਸ਼ਲ ਮੀਡੀਆ ਤੇ ਦੇਣ ਦਾ ਭਾਵ ਇਹ ਹੁੰਦਾ ਸੀ ਇਹਨਾਂ ਦਾ। ਹੁਣ ਗੱਲ ਇਹ ਹੈ ਵੀ ਇਹਦੇ ਵਿੱਚ ਜੇ ਤੁਹਾਨੂੰ ਮੈਂ ਦੱਸਾਂ ਇਹ ਕਰਦੇ ਕੀ ਸੀਗੇ ਸਾਹਿਬ, ਇਹ ਕਰਦੇ ਇਹ ਸੀਗੇ ਵੀ ਪੈਸੇ ਲੈ ਲਏ, ਪਾਸਪੋਰਟ ਰਖਾ ਲਿਆ। ਪਾਸਪੋਰਟ ਰਖਾਉਣ ਤੋਂ ਬਾਅਦ ਜੇ ਗੱਲ ਕੀਤੀ ਜਾਵੇ ਤਾਂ ਉਦੋਂ ਬਾਅਦ ਦੇ ਵਿੱਚ ਹੁੰਦਾ ਇਹ ਸੀ ਵੀ ਭਾਈ ਹੁਣ ਮੈਡੀਕਲ ਹੋਊਗਾ। ਮੈਡੀਕਲ ਵਾਸਤੇ ਤੇਤੀ ਸੈਕਟਰ ਦੇ ਵਿੱਚ ਅਰਸ਼ਦ ਖਾਂ ਤੇ ਉਹ ਮਹੀਪਾਲ ਨੇ ਖੋਲ੍ਹੀ ਹੋਈ ਸੀ ਲੈਬ, ਕੋਈ ਡਿਗਰੀ ਹੋਲਡਰ ਨਹੀਂ। ਅੱਗੇ ਸੈਂਪਲ ਲੈਣ ਵਾਸਤੇ ਰੱਖੇ ਹੋਏ ਸੀ ਕੁੜੀਆਂ, ਉਹ ਵੀ ਆਈ ਹੋਣੀਆਂ, ਉਹਨਾਂ ਦੇ ਸੈਂਪਲ ਸੂੰਪਲ ਲੈ ਕੇ ਛੇ ਹਜ਼ਾਰ ਪੈਂਹਠ ਸੌ ਲੈ ਜਾਂਦੇ, ਕਹਿੰਦੇ ਲੈ ਵੀ ਮੈਡੀਕਲ ਹੋ ਗਿਆ ਹੁਣ ਵੀਜ਼ਾ ਆਊਗਾ। ਵੀਜ਼ਾ ਵੂਜ਼ਾ ਆਉਂਦਾ ਕੋਈ ਨਹੀਂ ਸੀਗਾ। ਅਜਿਹੇ ਠੱਗੀਆਂ ਤੋਂ ਬਚਿਆ ਕਰੋ। ਕਾਰਨ ਇਹ ਕੀ ਹੈ ਕਿ ਇਹ ਠੀਕ ਹੈ ਵੀ ਲੋਕਾਂ ਦਾ ਜੀਅ ਨਹੀਂ ਕਿਸੇ ਦਾ ਕਰਦਾ, ਤੁਸੀਂ ਕਹਿੰਦੇ ਹੋ ਕਿ ਸਾਡਾ ਕਿਹੜਾ ਜੀਅ ਕਰਦਾ ਭਾਈ, ਬਾਅਦ ਚੋਂ ਠੱਗਿਆ ਜਾਂਦਾ। ਇੱਕ ਇੱਕ ਸਪੈਸ਼ਲ ਮਿੱਥ ਤੁਹਾਨੂੰ ਮੈਂ ਦੱਸਦਾ ਕਿ ਲੋਕਾਂ ਦੇ ਦਿਮਾਗ 'ਚ ਇਹ ਬਣੀ ਹੋਈ ਹੈ ਵੀ ਚੰਡੀਗੜ੍ਹ ਜਾਵਾਂਗੇ, ਉੱਥੇ ਵਾਲੀ ਜਿਹੜੇ ਵੈਰੀਫਿਕੇਸ਼ਨਾਂ ਹੁੰਦੀਆਂ ਨੇ ਹਰ ਇੱਕ ਚੀਜ਼ ਦੀਆਂ, ਹੁੰਦੀਆਂ ਵੀ ਨੇਗੀਆਂ, ਅਤੇ ਉੱਥੇ ਸਾਨੂੰ ਠੱਗੀ ਹੋਣ ਦੇ ਚਾਂਸਿਸ ਘੱਟ ਨੇਗੇ। ਪਰ ਇਹ ਚੀਜ਼ ਨਾ ਤੁਸੀਂ ਉਹ ਕਰਿਆ ਕਰੋ, ਵੈਰੀਫਿਕੇਸ਼ਨ ਵਗੈਰਾ ਤਾਂ ਇਹ ਲੋਕ ਜੁਗਾੜ ਲਾ ਕੇ ਕਿਸੇ ਨਾ ਕਿਸੇ ਹੋਰ ਦੇ ਨਾਂ 'ਤੇ ਆਪਦੇ ਇੰਪਲਾਈ ਦੇ ਦੇ ਜਾਂ ਕਿਸੇ ਹੋਰ ਦੇ 'ਤੇ ਕਰਾ ਲੈਂਦੇ ਨੇ, ਉੱਥੇ ਹੋ ਜਾਂਦੀਆਂ ਨੇਗੀਆਂ। ਇਹਦਾ ਭਾਵ ਇਹ ਨਹੀਂ ਹੈਗਾ ਵੀ ਤੁਸੀਂ ਠੱਗੇ ਨਹੀਂ ਜਾਓਗੇ। ਚੰਗੀ ਤਰ੍ਹਾਂ ਘੋਖ ਪੜਤਾਲ ਕਰ ਲਓ। ਪੁਲਿਸ ਨੇ ਵੈਰੀਫਿਕੇਸ਼ਨ ਕਰਕੇ ਇੱਕ, ਜਦੋਂ ਤੁਸੀਂ ਗੂਗਲ 'ਤੇ ਸਰਚ ਕਰੋਗੇ ਉੱਥੇ ਲਿਸਟ ਵੀ ਆਉਂਦੀ ਆ ਉਹਨਾਂ ਇਮੀਗ੍ਰੇਸ਼ਨ ਕੰਪਨੀਆਂ ਦੀ ਆ। ਬਾਕੀ ਫਿਰ ਮਿਨਿਸਟਰ ਜਿਹੜੀ ਐਕਸਟਰਨਲ ਅਫੇਅਰ ਦੀ ਵੈਬਸਾਈਟ ਆ, ਉੱਥੇ ਵੀ ਕਹਿੰਦੇ ਲਿਸਟਾਂ ਹੈਗੀਆਂ ਨੇ, ਦੇਖ ਕੇ ਜਾਓ। ਹੁਣ ਗੱਲ ਇਹ ਹੈ ਵੀ ਇਹ ਨਾ ਭਰੋਸਾ ਕਰੋ ਤੁਸੀਂ ਵੀ ਅਸੀਂ ਠੱਗੇ ਨਹੀਂ ਜਾਵਾਂਗੇ। ਬਾਕੀ ਗੱਲ ਇਹ ਹੈ ਵੀ ਜੀ ਕਿਸੇ ਦਾ ਨਹੀਂ ਖੈਰ ਕਰਦਾ ਹੁੰਦਾ, ਲੱਖਾਂ ਰੁਪਈਆ ਦੇਣਾ ਬਹੁਤ ਔਖਾ ਹੈ ਅਤੇ ਐਂ ਹਜਮ ਕਰਨਾ ਤਾਂ ਇਹਨਾਂ ਵਾਸਤੇ ਸੌਖਾ ਹੈ, ਅਗਲੇ ਵਾਸਤੇ ਔਖਾ ਹੈ। ਪਰ ਪੁਲਿਸ ਦੀ ਕਹਿ ਸਕਦੇ ਹਾਂ ਵੀ ਇਹ ਚੰਗੀ ਕਾਰਵਾਈ ਆ। ਚੰਡੀਗੜ੍ਹ ਪੁਲਿਸ ਖੈਰ ਲੱਗੀ ਤਾਂ ਹੋਈ ਹੈ ਧੜਾ ਧੜ ਇਹਨਾਂ ਨੂੰ ਠੋਕਣ ਦੇ ਵਾਸਤੇ ਜਿਹੜੇ ਫਰਾਡ ਇਮੀਗ੍ਰੇਸ਼ਨ ਏਜੰਟ ਨੇਗੇ। ਪਰ ਗੱਲ ਇਹ ਹੈ ਵੀ ਥੋੜ੍ਹੀ ਜਿਹੀ ਜ਼ਿੰਮੇਵਾਰੀ ਸਾਡੀ ਵੀ ਬਣਦੀ ਹੈ, ਅਸੀਂ ਸਮਝੀਏ, ਅੱਗੇ ਆਪਦੇ ਭਾਈਚਾਰੇ ਨੂੰ ਸਾਂਝੀ ਕਰ ਦਿਓ ਤਾਂ ਕਿ ਕੋਈ ਠੱਗਿਆ ਨਾ ਜਾਵੇ ਇਹ 'ਚ।